ਤੇ ਜਿੱਦਾਂ ਕੀ ਸਾਡੇ ਚੈਨਲ ਤੇ ਚੜੀ ਇੱਕ ਵੀਡੀਓ ਦੇ ਕਰਕੇ ਇੱਕ ਬਹੁਤ ਵੱਡਾ ਹੰਗਾਮਾ ਕੀਤਾ ਗਿਆ ਸੀ ਜਿਸ ਤੋਂ ਬਾਅਦ ਕੁਝ ਗਲਤ ਚੀਜ਼ਾਂ ਜੜੀਆਂ ਨੇ ਉਹ ਕੀਤੀਆਂ ਗਈਆਂ ਸੀ ਤੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਐ ਮਸੌਂਜੀ ਉਹਨਾਂ ਦੇ ਵੱਲੋਂ ਅੱਜ ਸਾਡਾ ਦੋਨਾਂ ਜਿਹੜਾ ਕੰਪਰੋਮਾਈਜ਼ ਕਰਵਾਇਆ ਗਿਆ ਤੇ ਮੈਂ ਉਮੀਦ ਕਰਦੀ ਆ ਕਿ ਅੱਗੇ ਤੋਂ ਇਹਨਾਂ ਵੱਲੋਂ ਕੁਝ ਵੀ ਇਦਾਂ ਦਾ ਕੁਝ ਨਹੀਂ ਕੀਤਾ ਜਾਊਗਾ ਅੱਜ ਜੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਤੇ ਦੋਹਾਂ ਧਿਰਾਂ ਅਜੇ ਸਿੰਘ ਆਰਜੀ ਔਰ ਵਰਦਾਨ ਜੀ ਔਰ ਛੋਟੀ ਬੇਟੀ ਦਾ ਮਸਲਾ ਸੁਣਿਆ ਗਿਆ ਸੀ ਜਿਹਦੇ ਵਿੱਚ ਅਸੀਂ ਇਸ ਮਸਲੇ 'ਤੇ ਪਹੁੰਚੇ ਹਾਂ ਕਿ ਦੋਵੇਂ ਧਿਰਾਂ ਆਪਣੇ ਸਾਹ ਸਹੀ ਸੀ ਪਰ ਥੋੜੇ ਜਿਹਾ ਮਿਸ ਅੰਡਰਸਟੈਂਡਿੰਗਾ ਹੋਣ ਕਰਮ ਇਹਨਾਂ ਦੇ ਵਿੱਚ ਆਪਸ ਵਿੱਚ ਜਿਹੜੀ ਆ ਦੋਫਾੜ ਹੋ ਗਈ ਸੀ ਤੇ ਕੁਝ ਕਨ ਸਾਡੇ ਪੱਤਰਕਾਰ ਭਾਈਚਾਰੇ ਨੇ ਮਿਸਗਾਈਡ ਕਰ ਦਿੱਤਾ ਇਹਨਾਂ ਦੋਵਾਂ ਧਿਰਾਂ ਨੂੰ ਸਮਝਾ ਦਿੱਤਾ ਗਿਆ ਤੇ ਅੱਜ ਤੋਂ ਬਾਅਦ ਦੋਵੇਂ ਧਿਰ ਇੱਕ ਦੂਜੇ ਦੇ ਖਿਲਾਫ ਕੋਈ ਸੋਸ਼ਲ ਮੀਡੀਆ 'ਤੇ ਬਿਆਨਬਾਜ਼ੀ ਨਹੀਂ ਕਰਨਗੇ ਜੇ ਕੋਈ ਇੱਕ ਦੂਜੇ ਦੇ ਖਿਲਾਫ ਕਰੇਗਾ ਤਾਂ ਉਹਨੇ ਉਹਦੇ ਜਿਹੜੀ ਕਾਨੂੰਨੀ ਕਾਰਵਾਈ ਸ਼ਹੀਦ ਭਗਤ ਸਿੰਘ ਜਨਰਲਟਾਈਜ਼ੇਸ਼ਨ ਉਰ ਕਰਾਈ ਬਾਕੀ ਮੇਰੀ ਇਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਹੈ ਕਿ ਹੁਣ ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ ਕਿਉਂਕਿ ਜੋ ਵੀ ਇਹਨਾਂ ਦੇ ਡਿਸਬਿਊਟ ਸੀ ਆਪ ਵਿੱਚ ਜਿਹੜੀ ਗਲਤ ਫਹਿਮੀਆਂ ਸੀ ਉਹ ਦੂਰ ਕਰ ਦਿੱਤੀਆਂ ਗਈਆਂ ਨੇ ਬਾਕੀ ਅਸੀਂ ਆਉਣ ਵਾਲੇ ਸਮੇਂ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੋਈ ਵੀ ਜਿਹੜੇ ਆ ਵਾਦ-ਵਿਵਾਦ ਨਾ ਪੈਦਾ ਕੀਤੇ ਜਾਣ ਕਿਉਂਕਿ ਅਸੀਂ ਆਪ ਸਾਰੇ ਇੱਕੇ ਹਾਂ ਪਰ ਜੇ ਅਸੀਂ ਕਿਸੇ ਦੇ ਆਕੇ ਲਾਕੇ ਜਾਂ ਕੋਈ ਨਿੱਜੀ ਰੱਜੀ ਹੋ ਜਾਂਦੀ ਕਿਸੇ ਲਈ ਉਹਨੂੰ ਆਪਾਂ ਬੈਠ ਕੇ ਮਸਲਾ ਹੱਲ ਕਰੀਏ ਸੋਸ਼ਲ ਮੀਡੀਆ ਦੇ ਖਿਲਾਫ ਨਾ ਚੱਲੀਏ ਜਿਤ ਸਾਡਾ ਤੇ ਸਾਡੇ ਪਰਿਵਾਰ ਦਾ ਨੁਕਸਾਨ ਆ ਮੇਰੀ ਇਹ ਸਾਰਿਆਂ ਨੂੰ ਇਹੋ ਬੇਨਤੀ ਹੈ ਜੀ ਧੰਨਵਾਦ ਜੀ ਹਾਂ ਜੀ ਮੈਂ ਵੀਜੀਟੀਵੀ ਚੈਨਲ ਤੋਂ ਫਾਊਂਡਰ ਅਜੇ ਸ਼ਿੰਗਾਰੀ ਜੋ ਪਿਛਲੇ ਦਿਨੀ ਕੁਝ ਵੀਡੀਓ ਸੀ ਜਿਹੜੀ ਕਿ ਕਿਤਨਾ ਕਿਤੇ ਸਮਾਜਿਕ ਦੇ ਤਾਂਚੇ ਦੇ ਵਿੱਚ ਵੀ ਗਲਤ ਦਿਖਾਈ ਗਈ ਸੀ ਤਾ ਕੁਝ આરોਪ ਤੇ આરોਪ ਲੱਗਦੇ ਸੀ ਉਹ ਵੀਡੀਓ ਨੂੰ ਜਿਹੜਾ ਕਿ ਹਾਈਲਾਈਟ ਕੀਤਾ ਗਿਆ ਸੀ ਪਰ ਉਹਦੇ ਵਿੱਚ ਜਦੋਂ ਆਣ ਕੇ ਗਹਿਣਤਾ ਦੇ ਨਾਲ ਜਾਂਚ ਕੀਤੀ ਗਈ ਤੇ ਉਹਦੇ ਤੱਥ ਨਿਕਾਲੇ ਗਏ ਕਿ ਜਿਹਦੇ ਵਿੱਚ ਕਿ ਕੁਝ ਸਾਡੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ ਤੇ ਕੁਝ ਅਗਲਿਆਂ ਦੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ ਉਹ ਅੱਜ ਸਾਡੇ ਆਪਣੇ ਸ਼ਹੀਦ ਭਗਤ ਸਿੰਘ ਪ੍ਰੈਸ ਦੇ ਜਿਹੜੇ ਪ੍ਰਧਾਨ ਰਣਜੀਤ ਸਿੰਘ ਮਸੂਨਜੀ ਵੱਲੋਂ ਬਹਿ ਕੇ ਉਹ ਸਾਰੇ ਗੱਲ ਦਾ ਜਿਹੜਾ ਨਿਪਟਾਰਾ ਕੀਤਾ ਗਿਆ ਔਰ ਉਹ ਜਿਹੜਾ ਚੈਪਟਰ ਹੈ ਪੁਰਾਣਾ ਉਹ ਸਾਰਾ ਉੱਤੇ ਇੱਥੇ ক্লোਜ਼ ਕੀਤਾ ਗਿਆ ਠੀਕ ਹੈ ਨਾ